ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ। ਜਦੋਂ ਪਰਮਾਤਮਾ ਦੀ ਆਗਿਆ ਮਿੱਠੀ ਲੱਗਣ ਲੱਗੀ, ਕੀ ਤੇ ਲਾ ਰਿਹਾ ਗੁਰੂ ਜੀ ਕਹਿੰਦੇ ਆਪਣੇ ਤੇ। ਜਦੋਂ ਮੈਨੂੰ ਉਸ ਮਾਲਕ ਦੀ ਆਗਿਆ ਮਿੱਠੀ ਲੱਗਣੀ ਲੱਗ ਗਈ, ਜਾਣੀ ਹੁਕਮ ਰਜਾ ਬਣ ਗਿਆ। ਮਾਲਕ ਤਾਂ ਚੱਲ ਰਿਹਾ ਨਾ, ਮਾਲਕ ਨੇ ਸਾਡੇ ਆਖੇ ਤੇ ਬਦਲਣਾ ਨਹੀਂ ਹੁਕਮ ਨੂੰ। ਹੁਣ ਦੇਖੋ ਨਾ, ਅਸੀਂ ਪੈਦਾ ਹੋਏ ਹਾਂ ਤੇ ਅਸੀਂ ਜਾਣਾ ਹੈ, ਇਹ ਹੁਕਮ ਹੈ, ਇਹ ਨਿਯਮ ਹੈ। ਕੋਈ ਵੀ ਚੀਜ਼ ਸੰਸਾਰ ਤੇ, ਭਾਵੇਂ ਉਹ ਪਹਾੜ ਹੈ ਤੇ ਭਾਵੇਂ ਉਹ ਬੋਹੜ ਦਾ ਦਰਖਤ ਹੈ, ਉਹਨੇ ਬਣਨਾ ਤੇ ਉਹਨੇ ਮਿਟਣਾ ਜ਼ਰੂਰ ਹੈ। ਸਮਾਂ ਵੱਧ ਘੱਟ ਹੋ ਸਕਦਾ, ਇਹ ਕੁਦਰਤੀ ਨਿਯਮ ਹੈ, ਕੌਸਮਿਕ ਲਾ ਹੈ। ਹੁਣ ਇਹਦਾ ਨਹੀਂ ਬਦਲਿਆ ਜਾ ਸਕਦਾ, ਇਹਨੂੰ ਅਸੀਂ ਰਜਾ ਕਰਕੇ ਮੰਨ ਲਈਏ ਵੀ ਇਹ ਤੇ ਹੋਣਾ ਹੋਣਾ, ਇਹ ਹਰ ਹਾਲਤ ਹੋਣਾ। ਇਹ ਇਹ ਜਿਹਨੂੰ ਇਸ ਤਰ੍ਹਾਂ ਮਿੱਠੀ ਲੱਗਣ ਲੱਗ ਗਈ ਇਹ ਰਜਾ, ਸੌਕਣ ਘਰ ਕੀ ਕੰਤ ਤਿਆਗੀ। ਤੇ ਹੁਣ ਜਿਹੜਾ ਜਦੋਂ ਮੈਂ ਮਾਇਆ ਮਾਲਕ ਨਾਲ ਜੁੜ ਗਿਆ ਤੇ ਜਿਹੜੀ ਮੇਰੇ ਅੰਦਰ ਮਾਇਆ ਦਾ ਪ੍ਰਭਾਵ ਪਿਆ ਸੀ, ਜਿਹੜਾ ਮੈਨੂੰ ਮਾਲਕ ਨਾਲ ਜੁੜਨ ਨਹੀਂ ਦੇ ਰਿਹਾ ਸੀ, ਉਹ ਮੇਰੇ ਮਾਲਕ ਨੇ ਮੈਨੂੰ ਕੱਢ ਦਿੱਤਾ। ਮੇਰੇ ਅੰਦਰੋਂ ਮਾਇਆ ਦਾ ਪ੍ਰਭਾਵ ਹੁਣ ਮੇਰੇ ਅੰਦਰੋਂ ਕੱਢ ਦਿੱਤਾ ਉਸ ਮਾਲਕ ਨੇ। ਪ੍ਰਿਆ ਸੁਹਾਗਣ ਸ਼ਿੰਗਾਰ ਕਰੀ। ਹੁਣ ਉਸ ਮਾਲਕ ਨੇ ਮੈਨੂੰ ਸੁੰਦਰ ਬਣਾ ਦਿੱਤਾ ਹੈ, ਸੋਹਣਾ ਬਣਾ ਦਿੱਤਾ ਹੈ। ਹੁਣ ਮੇਰਾ ਮਨ ਸੋਹਣਾ ਹੋ ਗਿਆ, ਸ਼ਿੰਗਾਰਿਆ ਗਿਆ ਚੰਗੇ ਗੁਣਾਂ ਨਾਲ, ਕਿਉਂਕਿ ਪਰਮਾਤਮਾ ਨੇ ਮੈਨੂੰ ਗੁਣ ਬਖਸ਼ ਦਿੱਤੇ ਹੈ। ਤੇ ਹੁਣ ਮੇਰਾ ਇਹ ਸਰੀਰ, ਆਤਮਿਕ ਜਿਹੜਾ ਜੀਵਨ ਹੈ, ਸਰੀਰ ਨਹੀਂ, ਸਰੀਰ ਤੇ ਅਸੀਂ ਬਹੁਤ ਸ਼ਿੰਗਾਰਦੇ ਹਾਂ, ਇਹ ਜਿਹੜਾ ਸਾਡਾ ਆਤਮਿਕ ਜੀਵਨ ਉੱਚਾ ਹੋ ਗਿਆ। ਮਨ ਮੇਰੇ ਕੀ ਤਪਤ ਹਰੀ। ਪਹਿਲਾਂ ਹਮੇਸ਼ਾ ਹੀ ਤਾਪ ਚੜ੍ਹਿਆ ਰਹਿੰਦਾ ਸੀ, ਜਾਣੀ ਤ੍ਰਿਸ਼ਨਾਵਾਂ ਦਾ ਬੁਖਾਰ ਚੜ੍ਹਿਆ ਰਹਿੰਦਾ ਸੀ, ਅੱਗ ਮੱਚੀ ਜਾਂਦੀ ਸੀ ਅੰਦਰ ਤ੍ਰਿਸ਼ਨਾ ਦੀ। ਉਹ ਮੇਰੇ ਮਾਲਕ ਨੇ ਮੇਰੇ ਮਨ ਵਿੱਚੋਂ ਖਤਮ ਕਰ ਦਿੱਤੀ ਹੈ। ਇਹ ਹੈ ਬਾਣੀ ਦੀ ਤਾਕਤ, ਇਹ ਹੈ ਬਾਣੀ ਦੀ ਉਹ ਕਰਾਮਾਤ ਜਿਹਨੂੰ ਸਾਨੂੰ ਅਡਾਪਟ ਕਰਨਾ ਚਾਹੀਦਾ। ਪਰ ਅਸੀਂ ਹੋਰ ਕਰਾਮਾਤਾਂ ਬਾਰੇ ਸੋਚੀ ਜਾ ਰਹੇ ਹਾਂ। ਹੁਣ ਉਹ ਕਰਾਮਾਤਾਂ ਤਾਂ ਕ੍ਰਿਸਚਨ ਵਾਲੇ ਕਰ ਰਹੇ ਆ, ਦਿਖਾ ਰਹੇ ਆ ਕਰਕੇ ਤੇ ਜੋੜੀ ਜਾ ਰਹੇ ਆ ਹੁਣ ਗਰੀਬਾਂ ਨੂੰ ਭੁਲੇਖਾ ਪਾ ਪਾ ਕੇ ਆਪਣੇ ਨਾਲ। ਅਗਿਆਨੀ ਅਸੀਂ, ਅਗਿਆਨੀਆਂ ਨੂੰ ਜਦੋਂ ਗਿਆਨ ਨਹੀਂ ਹੈਗਾ ਵੀ ਅਸਲ ਕਰਾਮਾਤ ਕਿਹੜੀ ਹੈ ਤੇ ਇਹ ਨਕਲੀ ਕਰਾਮਾਤਾਂ ਕੀ ਨਹੀਂ, ਇਹ ਸਾਨੂੰ ਸਮਝ ਨਹੀਂ ਨਾ ਆ ਰਿਹਾ, ਕਿਉਂਕਿ ਅਸੀਂ ਬਾਣੀ ਤਾਂ ਪੜ੍ਹਦੇ ਨਹੀਂ। ਬਾਣੀ ਪੜ੍ਹੇ ਬਿਨਾਂ ਪਤਾ ਨਹੀਂ ਲੱਗਣਾ ਕਿ ਜਿਹੜਾ ਸਾਡਾ ਜਿਹੜਾ ਅਕੀਦਾ ਹੈ ਨਾ ਸਿੱਖ ਧਰਮ ਦਾ, ਉਹ ਕਿਵੇਂ ਵੱਖਰਾ ਹੈਗਾ, ਉਹਦੀ ਰੀਸ ਨਹੀਂ ਹੈ ਕਿਤੇ, ਕਿਉਂਕਿ ਅਸੀਂ ਉਸਨੂੰ ਵੱਖਰਾਪਣਾ ਉਹਦਾ ਸਮਝ ਨਹੀਂ ਸਕੇ, ਨਿਰੋਲਪਣਾ ਅਸੀਂ ਸਮਝ ਨਹੀਂ ਸਕੇ ਉਹਦਾ। ਭਇਓ ਭਲੋ ਪਇਓ ਪ੍ਰਿਯ ਕਹਿਆ ਮਾਨਿਆ। ਕਿੰਨਾ ਵਧੀਆ ਹੋ ਗਿਆ, ਮੇਰੇ ਭਾਗ ਜਾਗ ਪਏ, ਮੈਂ ਉਸ ਮਾਲਕ ਦਾ ਹੁਕਮ ਮੰਨਣਾ ਸ਼ੁਰੂ ਕਰਤਾ।
ਭਲੋ ਭਇਓ ਪ੍ਰਿਆ ਕਹਿ ਮਾਨਿਆ ਮਾਨਿਆ ਮਾਨਿਆ, ਉਸ ਮਾਲਕ ਦਾ ਕਿਹਾ ਹੋਇਆ, ਪਰਮਾਤਮਾ ਪਤੀ ਦਾ ਕਿਹਾ ਹੋਇਆ ਮੈਂ ਮੰਨਣਾ ਸ਼ੁਰੂ ਕਰ ਦਿੱਤਾ, ਮੇਰੇ ਤੇ ਭਾਗ ਹੀ ਜਾਗ ਪਏ। ਸੁਖ ਸਹਿਜ ਇਸ ਘਰ ਕਾ ਜਾਣਿਆ ਰਹਾਉ। ਹੁਣ ਮੈਨੂੰ ਆਪਣੇ ਘਰੋਂ ਹੀ ਸੁੱਖ ਤੇ ਸਹਿਜ ਮਿਲ ਗਿਆ। ਸਹਿਜ ਮਿਲਿਆ ਤੇ ਸੁੱਖ ਮਿਲ ਗਿਆ, ਬਸ ਸਹਿਜ ਵਿੱਚ ਹੀ ਆਨੰਦ ਹੈ। ਕਿਉਂਕਿ ਜਦੋਂ ਅਸੀਂ ਪੰਜ ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹਦੇ ਹਾਂ, ਉੱਥੇ ਵੀ ਇਹ ਚੀਜ਼ਾਂ ਆਉਂਦੀਆਂ ਨਾ, ਸਹਿਜ ਵਿੱਚੋਂ ਆਨੰਦ ਮਿਲਣਾ, ਤ੍ਰਿਸ਼ਨਾਵਾਂ ਸਮਾਪਤ ਹੋ ਜਾਣੀਆਂ ਨੇ। ਇਹੀ ਗੱਲਾਂ ਦੱਸਦੀਆਂ ਨੇ ਪੰਜ ਪੌੜੀਆਂ, ਬੜੇ ਧਿਆਨ ਨਾਲ ਪੜ੍ਹਿਆ ਕਰੀਏ ਉਹਨਾਂ ਨੂੰ। ਇਹ ਸਿਸਟਮ ਹੈ ਇੱਕ ਉਹ ਜਿਹੜਾ ਜੀਵਨ ਦਾ, ਉਹ ਦੱਸਦੀਆਂ ਜਿਹੜੀਆਂ ਗੁਰੂ ਜੀ ਸਾਨੂੰ ਦੱਸਦੇ ਉਹਨਾਂ ਵਿੱਚ। ਹਉ ਬੰਦੀ ਪ੍ਰਿਯ ਖਿਦਮਤਦਾਰ, ਐ ਮੇਰੇ ਵੀਰ, ਮੈਂ ਹੁਣ ਉਸ ਦਾ ਦਾਸ ਬਣ ਗਿਆ ਤੇ ਹਮੇਸ਼ਾ ਉਹਦੀ ਸੇਵਾ ਵਿੱਚ ਹਾਂ। ਪਰਮਾਤਮਾ ਦੀ ਸੇਵਾ ਕੀ ਕਰਨੀ ਹੈ? ਉਹ ਆਕਾਰ ਥੋੜ੍ਹੀ ਹੈ ਵੀ ਅਸੀਂ ਕੋਈ ਉਹਨੂੰ ਬਸਤਰ ਦੇਵਾਂਗੇ ਜਾਂ ਅਸੀਂ ਉਹਨੂੰ ਕੋਈ ਹੋਰ ਚੀਜ਼ ਦੇਵਾਂਗੇ ਜਾਂ ਅਸੀਂ ਉਹਨੂੰ ਭੋਜਨ ਦੇਵਾਂਗੇ, ਜਿਵੇਂ ਕਿ ਅਸੀਂ ਕਰ ਰਹੇ ਹਾਂ। ਲਾਓ ਭੋਗ ਹਰ ਰਾਏ ਕਰ ਰਹੇ ਹਾਂ ਨਾ, ਕਹਿ ਰਹੇ ਹਾਂ ਨਾ, ਕੜਾਹ ਪ੍ਰਸ਼ਾਦ ਨੂੰ ਭੋਗ ਲਾਓ। ਬਈ ਨਹੀਂ, ਇਹਨਾਂ ਚੀਜ਼ਾਂ ਨੂੰ ਛੱਡੋ। ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਹੈ, ਇਹ ਸਰੀਰ ਦਾ ਲੋੜ ਹੈ, ਇਹ ਚੀਜ਼ਾਂ ਸਰੀਰ ਦੀ ਲੋੜ ਹੈ। ਵਸਤਰ ਤੇ ਰੋਟੀ ਇਹ ਸਰੀਰ ਦੀ ਲੋੜ ਹੈ। ਜਦੋਂ ਇਸ ਸਰੀਰ ਨੂੰ ਅਸੀਂ ਆਪ ਅੱਗ ਵਿੱਚ ਸਾੜ ਕੇ ਆ ਜਾਂਦੇ ਹਾਂ, ਮਗਰੋਂ ਪਿੱਤਰ ਲੋਕ ਵਿੱਚ ਭੋਜਨ ਭੇਜੀ ਜਾ ਰਹੇ ਹਾਂ, ਮਰੀਨੇ ਕਰਾਈ ਜਾ ਰਹੇ ਹਾਂ। ਆਪਾਂ ਦੂਜਿਆਂ ਨੂੰ ਕਿਉਂ ਕਹੀਏ? ਦੂਜਿਆਂ ਨੂੰ ਕਹੀ ਜਾਂਦੇ ਜੀ ਉਹ ਸਰਾਧ ਕਰਾਉਂਦੇ ਆ, ਤੇ ਆਪਾਂ ਕੀ ਕਰਾਉਣ ਲੱਗੇ? ਆਪਾਂ ਵੀ ਮਰੀਨੇ ਕਰਾਈ ਜਾਂਦੇ ਹਾਂ, ਕਰਾਉਂਦੇ ਆ ਨਾ ਮਰੀਨੇ, ਸਾਰੇ ਕਰਾਉਂਦੇ ਆ ਮਰੀਨੇ। ਤੇ ਫਿਰ ਮਰੀਨਾ ਕੀ ਹੈ? ਉਹੀ ਉਹ ਹੈ। ਕਹਿੰਦਾ ਉਹ ਪਿੱਤਰ ਲੋਕ ਵਿੱਚ ਹੈ, ਉਹਨੂੰ ਹੁਣ ਬਾਣੀ ਪੜ੍ਹ ਕੇ ਉਹਦੇ ਕੋਲ ਫਲ ਭੇਜਣਾ ਹੈ। ਤੇ ਪੁਜਾਰੀ ਲੋਕਾਂ ਨੇ ਠੇਕਾ ਲੈ ਰੱਖਿਆ ਇਸ ਕੰਮ ਦਾ ਕਿ ਅਸੀਂ ਭੇਜ ਦਿਆਂਗੇ। ਤੇ ਗੁਰੂ ਜੀ ਉਧਰ ਕੀ ਕਹਿ ਰਹੇ ਆ? ਆਸਾ ਦੀ ਵਾਰ ਪੜ੍ਹੋ। ਤੇ ਗੁਰੂ ਜੀ ਕਹਿੰਦੇ ਆ, ਵੱਢ ਗਏ ਹੱਥ ਦਲਾਲ ਕੇ ਮੁਸਤਫੀ ਨਿਤ ਕਰੇ। ਉਹ ਪੜ੍ਹਿਆ ਹੀ ਨਹੀਂ ਉਹਨੇ। ਗੁਰੂ ਜੀ ਤਾਂ ਆਹ ਕਹਿ ਰਹੇ ਆ, ਤੂੰ ਕਰ ਕੀ ਰਿਹਾ? ਕਿਉਂਕਿ ਪੜ੍ਹਦਾ ਨਹੀਂ, ਉਹ ਆਪਣੇ ਵਾਸਤੇ ਨਹੀਂ ਪੜ੍ਹਦਾ, ਬਸ ਉਹ ਵੀ ਸੁਣਾਉਣ ਵਾਸਤੇ ਮੇਰੇ ਵਾਂਗੂ ਪੜ੍ਹ ਰਿਹਾ ਜਿਵੇਂ ਮੈਂ ਸੁਣਾਈ ਜਾ ਰਿਹਾ। ਉਹ ਅਵਿਨਾਸੀ ਅਗਮ ਅਪਾਰ, ਉਹ ਮਾਲਕ ਅਵਿਨਾਸੀ ਹੈ। ਹੁਣ ਦੇਖੋ, ਜਿਸ ਸ਼ਕਤੀ ਵਿੱਚੋਂ ਮੈਟਰ ਬਣਦਾ ਨਾ, ਉਹ ਕਦੇ ਨਹੀਂ ਮਿਟਦੀ। ਮੈਂ ਤੁਹਾਨੂੰ ਇੱਕ ਸਾਇੰਟੀਫਿਕ ਫਾਰਮੂਲਾ ਇੱਥੇ ਦੱਸਦਾ। ਗੁਰੂ ਜੀ ਨੇ ਇਹ ਚੀਜ਼ਾਂ ਲਿਖੀਆਂ ਨੇ ਪੰਦਰਾਂ ਸੌ ਈਸਵੀ ਦੇ ਵਿੱਚ, ਪੰਦਰਾਂ ਸੌ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਦੇ ਨੇੜੇ ਉੱਥੇ ਲਿਖੀਆਂ ਨੇ, ਅੱਜ ਤੋਂ ਕਾਫੀ ਸੌ ਸਾਲ ਪਹਿਲਾਂ, ਸੰਨ ਉੱਨੀ ਸੌ ਪੱਚੀ, ਯਾਨੀ ਅੱਜ ਤੋਂ ਸੌ ਸਾਲ ਪਹਿਲਾਂ।
ਇੱਕ ਸਾਇੰਟਿਸਟ ਹੋਇਆ ਹੈ, ਉਹਦਾ ਨਾਂ ਹੈ ਐਲਬਰਟ ਆਇਨਸਟਾਈਨ। ਉਹ ਸਾਇੰਸਦਾਨ ਨੇ ਇੱਕ ਇਕੁਏਸ਼ਨ ਦਿੱਤੀ ਹੈ। ਇਕੁਏਸ਼ਨ, ਫਾਰਮੂਲਾ ਨਹੀਂ ਹੈਗਾ ਉਹ, ਇਕੁਏਸ਼ਨ। ਜਿਹੜੀ ਚੀਜ਼ ਸਿੱਧ ਹੋ ਰਹੀ ਹੁੰਦੀ ਹੈ ਨਾ, ਉਹ ਇਕੁਏਸ਼ਨ ਹੁੰਦੀ ਹੈ। ਜਦੋਂ ਸਿੱਧ ਹੋ ਜੇ, ਫਾਰਮੂਲਾ ਹੋ ਜਾਂਦਾ। ਉਹ ਇਕੁਏਸ਼ਨ ਉਹਨੇ ਦਿੱਤੀ ਹੈ M E is equal to M C square। ਅੰਗਰੇਜ਼ੀ ਦੇ ਸ਼ਬਦ ਨੇ, ਤੁਹਾਨੂੰ ਮੈਂ ਹਿੰਦੀ ਪੰਜਾਬੀ ਸਮਝਾਉਣਾ। ਈ ਬਣਦੀ ਹੈ ਐਨਰਜੀ, ਸ਼ਕਤੀ, ਤਾਕਤ। ਐਮ ਬਣਦਾ ਮੈਟਰ, ਆਕਾਰ, ਸਾਰਾ ਆਕਾਰ ਜਿੰਨਾ ਬਣਿਆ ਹੋਇਆ। ਸੀ ਜਿਹੜੇ ਸੰਵੇਗ ਵਿੱਚ ਚੱਲ ਰਿਹਾ ਇਹ, ਉਹਦਾ ਸਕੇਅਰ। ਸਾਰੀ ਐਨਰਜੀ ਕਹਿੰਦਾ ਇੰਨੀ ਹੈ ਜਿੰਨਾ ਇਹ ਮੈਟਰ ਬਣਿਆ, ਇਹਨੂੰ ਚਲਾਉਣ ਵਾਲੀ ਸ਼ਕਤੀ ਦਾ ਸਕੇਅਰ ਕਰਕੇ ਇਹਦੇ ਨਾਲ ਜੋੜ ਦਈਏ, ਫੇਰ ਜਾ ਕੇ ਉਹ ਸ਼ਕਤੀ ਦੀ ਬਰਾਬਰੀ ਹੁੰਦੀ ਹੈ। ਤੇ ਅੱਗੇ ਜਾ ਕੇ ਉਹਨੂੰ ਕਲੀਅਰ ਕਰਦਾ, ਉਹ ਡੈਫੀਨੇਸ਼ਨ ਦਿੰਦਾ, ਉਹਦੀ ਅੰਗਰੇਜ਼ੀ 'ਚ ਹੈ ਪੂਰੀ, ਉਹ ਇੱਕ ਪੰਨਾ ਹੈਗਾ, ਪੜ੍ਹ ਲਿਓ ਗੂਗਲ ਤੋਂ। ਗੂਗਲ ਬਾਬਾ ਵੀ ਹੈਗਾ ਨਾ ਸਾਡੇ ਕੋਲੇ ਹੁਣ ਸਾਡੇ ਮੋਬਾਈਲ ਵਿੱਚ, ਇੱਥੋਂ ਵੀ ਗਿਆਨ ਲੈ ਲਿਆ ਕਰੋ ਚੰਗਾ ਚੰਗਾ। ਇੱਥੇ ਵੀ ਫਿਲਮਾਂ ਨਾ ਦੇਖੀ ਜਾਇਆ ਕਰੋ, ਰੀਲਾਂ ਦੇਖਣੀਆਂ ਬੰਦ ਕਰੋ, ਵਧੀਆ ਗਿਆਨ ਲੈਣਾ ਸ਼ੁਰੂ ਕਰੋ ਇੱਥੋਂ। ਅੰਗਰੇਜ਼ੀ ਵਿੱਚ ਹੈ ਇਹ ਪੇਜ, ਪੜ੍ਹ ਲਿਓ ਵੀ E is equal to M C square ਭਰ ਦਿਓ ਤੁਸੀਂ ਗੂਗਲ ਬਾਬੇ ਨੂੰ, ਕਿਹੋ ਸਾਨੂੰ ਦੱਸ ਇਹਦੇ ਬਾਰੇ ਕੀ ਹੈ, ਉਹ ਦੱਸੇਗਾ ਸਾਰਾ ਕੁਝ। ਅੰਗਰੇਜ਼ੀ ਵਿੱਚ ਹੈਗਾ, ਪੜ੍ਹ ਲਿਓ। ਉਹ ਕਹਿੰਦਾ ਨਾ ਸ਼ਕਤੀ ਵਧਾਈ ਜਾ ਸਕਦੀ ਹੈ, ਨਾ ਸ਼ਕਤੀ ਘਟਾਈ ਜਾ ਸਕਦੀ ਹੈ, ਨਾ ਸ਼ਕਤੀ ਨੂੰ ਤੋੜਿਆ ਜਾ ਸਕਦਾ ਹੈ, ਨਾ ਸ਼ਕਤੀ ਨੂੰ ਖਤਮ ਕੀਤਾ ਜਾ ਸਕਦਾ ਹੈ। ਹਾਂ, ਇੱਕ ਗੱਲ ਹੈ, ਸ਼ਕਤੀ ਦਾ ਰੂਪਾਂਤਰ ਕੀਤਾ ਜਾ ਸਕਦਾ ਹੈ। ਮੰਨ ਗਿਆ ਉਹ ਵੀ ਸ਼ਕਤੀ ਦਾ ਰੂਪਾਂਤਰ ਕੀਤਾ ਜਾ ਸਕਦਾ। ਹੁਣ ਮੇਰੇ ਸਤਿਗੁਰੂ ਜੀ ਕੀ ਕਹਿੰਦੇ ਆ? ਇੱਕ ਓਮ। ਤੇ ਫਿਰ ਕੀ ਕਹਿੰਦੇ ਆ? ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਪਰ ਗੁਰੂ ਜੀ ਕਿੰਨੇ ਸਾਲ ਪਹਿਲਾਂ ਲੈ ਗਏ? ਪੰਜ ਸੌ ਸਾਲ ਪਹਿਲਾਂ। ਖੋਜ ਚੱਲ ਰਹੀ ਹੈ ਨਾ, ਖੋਜ ਅੱਗੇ ਵਧੇਗੀ, ਕਲੀਅਰ ਹੋਣਗੀਆਂ ਗੱਲਾਂ ਸਾਰੀਆਂ। ਮੇਰੇ ਸਤਿਗੁਰੂ ਜੀ ਨਾਨਕ ਦੇਵ ਜੀ ਉਸ ਬ੍ਰਹਮੰਡ ਨੂੰ, ਉਸ ਮਾਲਕ ਨੂੰ, ਸਾਰੇ ਸੰਬੰਧ ਨੂੰ ਸਾਡੇ ਸਾਹਮਣੇ ਰੱਖਿਆ ਹੈਗਾ। ਪਰ ਅਸੀਂ ਜਿਉਂ-ਜਿਉਂ ਸਮਝਾਂਗੇ, ਜਿਉਂ-ਜਿਉਂ ਸਾਨੂੰ ਸਮਝ ਆਉਂਦੀ ਜਾਏਗੀ। ਉਹ ਅਵਿਨਾਸੀ ਅਗਮ ਅਪਾਰ। ਇਹ ਇਕੱਲੇ ਅਵਿਨਾਸ਼ੀ ਸ਼ਬਦ ਸਮਝਾਉਣ ਵਾਸਤੇ ਮੈਂ ਪੰਜ ਸੱਤ ਮਿੰਟ ਲਾਏ ਆ, ਇਹਦੇ ਵਾਸਤੇ ਦੋ ਘੰਟੇ ਵੀ ਲਾਏ ਜਾ ਸਕਦੇ ਆ। ਲੈ ਪੱਖਾ ਫਿਰਿਆ ਚੱਲੋ ਪਾਏ, ਮੈਂ ਉਸ ਮਾਲਕ ਦੀ ਨੂੰ ਪੱਖਾ ਝੱਲਦਾ। ਹੁਣ ਪੱਖਾ ਝੱਲਣਾ ਇੱਕ ਕਹਾਵਤ ਦੇ ਤੌਰ ਤੇ ਲਾਓ ਕਿ ਉਹਨੂੰ ਤੇ ਪੱਖਾ ਪਵਨ ਝੱਲ ਰਹੀ ਹੈ ਨਾ। ਹਾਂ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਉਹਦੇ ਹੁਕਮ ਨੂੰ ਮੰਨਣਾ ਤੇ ਉਹਦੀ ਸੇਵਾ ਵਿੱਚ ਹਾਜ਼ਰ ਰਹਿਣਾ, ਉਹਦੇ ਹੁਕਮ ਦੇ ਮੁਤਾਬਕ ਤੁਰਨਾ। ਭਾਗ ਗਏ ਪੰਜ ਦੂਤ ਲਾਵੇ। ਆਹ ਜਿਹੜੇ ਪੰਜ ਦੂਤ ਸੀਗੇ ਜਿਹੜੇ ਮੇਰੇ ਜੀਵਨ ਨੂੰ ਕੱਟ ਰਹੇ ਸੀ, ਮੇਰੇ ਆਤਮਿਕ ਜੀਵਨ ਨੂੰ ਮਾਰ ਰਹੇ ਸੀ, ਇਹ ਭੱਜ ਗਏ ਹੁਣ। ਨਾ ਮੈਂ ਕੁੱਲ ਨਾ ਸੋਭਾਵੰਤ, ਮੇਰੀ ਤੇ ਕੁੱਲ ਵੀ ਬਹੁਤੀ ਨਹੀਂ ਸੀ, ਮੈਂ ਕੋਈ ਸੋਹਣਾ ਵੀ ਨਹੀਂ ਸੀ, ਸੋਭਾਵੰਤ ਵੀ ਨਹੀਂ ਸੀਗਾ। ਕਿਆ ਜਾਣਾ ਕਿਉ ਭਾਨੀ ਕੰਤ, ਮੈਨੂੰ ਨਹੀਂ ਪਤਾ ਲੱਗਿਆ ਮੇਰੇ ਮਾਲਕ ਨੇ ਮੈਨੂੰ ਕਿਵੇਂ ਚੰਗਾ ਸਮਝ ਲਿਆ।
ਮੈਨੂੰ ਨਹੀਂ ਪਤਾ ਲੱਗਿਆ ਉਸ ਮਾਲਕ ਨੇ ਮੈਨੂੰ ਕਿਵੇਂ ਕਬੂਲ ਕਰ ਲਿਆ। ਮੈਂ ਤੇ ਨਾ ਹੀ ਸੋਹਣਾ ਤੇ ਨਾ ਹੀ ਮੈਨੂੰ ਕੋਈ ਗਿਆਨ ਹੈ। ਮੋਹਿ ਅਨਾਥ ਗਰੀਬ ਨਿਵਾਣੀ, ਮੈਂ ਤੇ ਅਨਾਥ ਹਾਂ, ਗਰੀਬ ਹਾਂ, ਨਿਮਾਣੀ ਹਾਂ। ਬੰਦਾ ਮੰਨ ਲੈਂਦਾ ਨਾ ਚੀਜ਼ਾਂ ਨੂੰ। ਕੰਤ ਪਕਰ ਹਮ ਕੀਨੀ ਰਾਨੀ, ਪਰ ਉਸ ਮਾਲਕ ਨੇ ਮੈਨੂੰ ਬਾਂਹ ਫੜ ਲਈ ਹੈ ਮੇਰੀ ਤੇ ਮੈਨੂੰ ਰਾਣੀ ਬਣਾ ਦਿੱਤਾ ਹੈ, ਜਾਣੀ ਉੱਚਾ ਸੁੱਚਾ ਜੀਵਨ ਬਣਾ ਦਿੱਤਾ ਹੈ ਮੇਰਾ, ਮੇਰਾ ਜੀਵਨ ਬਦਲ ਦਿੱਤਾ ਹੈ। ਜਬ ਮੁਖ ਪ੍ਰੀਤਮ ਸਾਜਨ ਲਾਗਾ, ਜਦੋਂ ਦਾ ਮੇਰਾ ਮਾਲਕ ਮੈਨੂੰ ਮਿਲਿਆ, ਉਹ ਪ੍ਰੀਤਮ ਮੈਨੂੰ ਮਿਲਿਆ, ਸੁਖ ਸਹਿਜ ਮੇਰਾ ਮਨ ਸੁਹਾਗਾ। ਹੁਣ ਸੁੱਖ ਹੈ, ਸਹਿਜ ਹੈ, ਕਿਉਂਕਿ ਸਹਿਜ ਆ ਗਿਆ ਤੇ ਸੁੱਖ ਆ ਹੀ ਜਾਣਾ। ਜਦੋਂ ਸਹਿਜ ਆ ਗਿਆ ਨਾ ਤੇ ਸੁੱਖ ਆਪਣੇ ਆਪ ਹੀ ਆਉਣਾ ਹੈ, ਨਾਲੋਂ ਨਾਲ ਲੱਗਿਆ। ਹੁਣ ਸੁੱਖ ਸਹਿਜ ਮੇਰਾ ਮਨ, ਮੇਰਾ ਸੁੱਖ ਸਹਿਜ ਮੇਰਾ ਧਨ ਸੁਹਾਗਾ, ਹੁਣ ਮੈਂ ਭਾਗਾਂ ਵਾਲਾ ਹੋ ਗਿਆ ਤੇ ਮੇਰੇ ਭਾਗ ਜਾਗ ਪਏ ਆ। ਕਹੋ ਨਾਨਕ ਮੇਰੀ ਪੂਰਨ ਆਸਾ, ਨਾਨਕ ਜੀ ਆਖਦੇ ਆ ਇਸ ਤਰ੍ਹਾਂ ਮੇਰੀ ਆਸ ਪੂਰਨ ਹੋ ਗਈ ਹੈ। ਕਿਹੜੀ? ਪਰਮਾਤਮਾ ਨੂੰ ਮਿਲਣ ਦੀ। ਸਤਿਗੁਰ ਮੇਲੀ ਪ੍ਰਭ ਗੁਣ ਤਾਸਾ, ਕਿਉਂਕਿ ਮੇਰੇ ਪੂਰੇ ਗੁਰੂ ਜੀ ਨੇ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਮੇਲ ਦਿੱਤਾ। ਕਿੱਥੋਂ ਮਿਲਿਆ ਪ੍ਰਭੂ? ਗੁਰੂ ਦੇ ਰਾਹੀਂ। ਕਲੀਅਰ ਹੈ ਨਾ ਗੱਲ? ਆਖਰੀ ਪੰਕਤੀ ਤੇ ਸਤਿਗੁਰ ਮੇਲੀ ਪ੍ਰਭ ਗੁਣ ਤਾਸਾ, ਉਹ ਗੁਣਾਂ ਦੇ ਖਜ਼ਾਨੇ ਮਾਲਕ ਨੂੰ ਮੈਨੂੰ ਮੇਰੇ ਗੁਰੂ ਨੇ ਮਿਲਾਇਆ। ਤੇ ਹੁਣ ਅਸੀਂ ਗੁਰੂ ਨਾਲ ਕਿੰਨਾ ਕੁ ਜੁੜੇ ਹਾਂ, ਉਹ ਆਪਾਂ ਖਿਆਲ ਕਰ ਲਈਏ। ਅਸੀਂ ਗੁਰੂ ਨੂੰ ਕਿੰਨਾ ਕੁ ਪੜ੍ਹ ਰਹੇ ਹਾਂ, ਕਿੰਨਾ ਕੁ ਮੰਨ ਰਹੇ ਹਾਂ, ਕਿੰਨਾ ਕੁ ਸਮਝ ਰਹੇ ਹਾਂ, ਇਹ ਆਪਾਂ ਹੁਣ ਵਿਚਾਰ ਕਰਨਾ ਹੈ ਵੀ ਅਸੀਂ ਗੁਰੂ ਜੀ ਦੀ ਗੱਲ ਮੰਨ ਰਹੇ ਹਾਂ, ਸੁਣ ਰਹੇ ਹਾਂ ਕਿ ਨਹੀਂ ਸੁਣ ਰਹੇ। ਬਸ ਇਹ ਆਪਾਂ ਵਿਚਾਰ ਕਰੀਏ ਤਾਂ ਕਿ ਸਾਨੂੰ ਉਹ ਰਸਤਾ ਮਿਲ ਜਾਏ। ਗੁਰੂ ਕੋਲ, ਗੁਰੂ ਦੇ ਕੋਲ ਕੋਈ ਘਾਟ ਨਹੀਂ ਹੈਗੀ। ਘਰ ਤਾਂ ਤੇਰਾ ਸਭ ਕੁਛ ਹੈ, ਪਰ ਜਿਸ ਦੇ ਸੋ ਪਾਵੇ ਕੀ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਆਹ ਗੱਲ ਹੈ ਜਿਹੜੀ ਗੁਰੂ ਕੋਲੋਂ ਮੰਗਣੀ ਹੈ ਤੇ ਗੁਰੂ ਕੋਲੋਂ ਲੈਣੀ ਹੈ। ਇਹ ਸਭ ਨੂੰ ਮਿਲ ਸਕਦੀ ਹੈ, ਇਹ ਹਰੇਕ ਨੂੰ ਮਿਲਣ ਵਾਸਤੇ ਹੈ। ਕੋਈ ਵਸਤੂ ਮੇਰੀ ਲੋੜ ਦੀ ਹੋ ਸਕਦੀ ਹੈ, ਮੈਂ ਵਸਤੂ ਮੰਗਾਂਗਾ। ਕੋਈ ਦੂਜੇ ਦੀ ਲੋੜ ਦੀ ਹੋਰ। ਇੱਕ ਦੇਖੋ, ਆਪਾਂ ਆਮ ਤੌਰ 'ਤੇ ਕਹਾਵਤ ਪੜ੍ਹਦੇ ਹੁੰਦੇ ਹਾਂ ਕਿ ਆਂਡਿਆਂ ਟਾਂਡਿਆਂ ਵਾਲੀ ਤੇ ਭਾਂਡਿਆਂ ਵਾਲੀ। ਇੱਕ ਇੱਕ ਕਹਿੰਦੇ ਵੀ ਦੋ ਲੜਕੀਆਂ ਕਿਸੇ ਦੇ ਵਿਆਹੀਆਂ ਸੀ, ਇੱਕ ਭਾਂਡਿਆਂ ਦੀ ਆਵੀ ਪਾਉਂਦੇ ਸੀ, ਇੱਕ ਖੇਤੀ ਕਰਦੇ ਸੀ। ਅਤੇ ਹੁਣ ਜਿਹੜੇ ਭਾਂਡਿਆਂ ਦੀ ਆਵੀ ਪਾਉਂਦੇ ਸੀ ਉਹ ਕਹਿੰਦੇ ਮੀਂਹ ਨਾ ਪਵੇ, ਜੇ ਮੀਂਹ ਪੈ ਗਿਆ ਤਾਂ ਸਾਡੀ ਆਵੀ ਖਰਾਬ ਹੋ ਜਾਣੀ ਹੈ। ਉਹ ਕਹਿੰਦੇ ਦੂਜੇ ਰਿਸ਼ਤੇਦਾਰਾਂ ਕੋਲੇ ਗਿਆ, ਉਹ ਕਹਿੰਦੇ ਜੀ ਮੀਂਹ ਨਹੀਂ ਪੈ ਰਿਹਾ, ਖੇਤੀ ਸਾਰੀ ਖਰਾਬ ਹੋਈ ਜਾ ਰਹੀ ਹੈ, ਜੇ ਮੀਂਹ ਪੈ ਜਾਏ ਤਾਂ ਖੇਤੀ ਚੰਗੀ ਹੋ ਸਕਦੀ। ਹੁਣ ਉਹਦੀ ਆਸ ਉਹ ਤੋਂ ਉਲਟ ਹੈਗੀ ਇੱਕ ਦੂਜੇ ਦੀ ਮੰਗ। ਪਰ ਜੇ ਅਸੀਂ ਗੁਰੂ ਕੋਲੋਂ ਗਿਆਨ ਮੰਗ ਲਈਏ, ਉਹ ਤੇ ਸਭ ਨੂੰ ਇੱਕੋ ਜਿਹਾ ਚਾਹੀਦਾ ਨਾ। ਜੇ ਅਸੀਂ ਗੁਰੂ ਕੋਲੋਂ ਗੁਣ ਮੰਗ ਲਈਏ, ਜੀਵਨ ਵਾਸਤੇ ਚੰਗੇ ਗੁਣ ਗੁਰੂ ਜੀ ਦੇ ਦਿਓ, ਤੇ ਉਹ ਤੇ ਸਾਰਿਆਂ ਵਾਸਤੇ ਇੱਕੋ ਜਿਹੇ ਹੈ ਨਾ। ਉਹ ਤੇ ਹਰੇਕ ਮੰਗ ਸਕਦਾ ਨਾ। ਉਹ ਤੇ ਦੋਨੇ ਦੋਨੇ ਤਰ੍ਹਾਂ ਹੀ ਮੰਗ ਸਕਦੀਆਂ, ਜਿਹੜੀਆਂ ਦੂਜੇ ਪਾਸੇ ਵਾਲੀਆਂ ਉਹ ਵੀ ਮੰਗ ਸਕਦੀਆਂ, ਜਿਹੜੀਆਂ ਉਸ ਗੱਲ ਦੇ ਵਿਰੁੱਧ ਨੇ ਉਹ ਵੀ ਮੰਗ ਸਕਦੀਆਂ, ਕਿਉਂਕਿ ਗਿਆਨ ਤੇ ਗੁਣ ਤੇ ਸਾਰਿਆਂ ਵਾਸਤੇ ਜ਼ਰੂਰੀ ਹੈ ਨਾ। ਸੋ ਅਸੀਂ ਆਪਣੀ ਮੰਗ ਨੂੰ ਬਦਲੀਏ, ਗੁਰੂ ਦੇ ਦਰ 'ਤੇ ਆਈਏ, ਅਸੀਂ ਉਹ ਮੰਗੀਏ ਜਿਹੜਾ ਆਪਾਂ ਕਹਿ ਰਹੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਦੀ ਸਿੱਖ ਸਰਬੱਤ ਦਾ ਭਲਾ ਮੰਗਦਾ ਨਹੀਂ।
ਸਰਬੱਤ ਦਾ ਭਲਾ ਸਿੱਖ ਉਦੋਂ ਮੰਗੇਗਾ ਜਦੋਂ ਗੁਰੂ ਕੋਲੋਂ ਗਿਆਨ ਤੇ ਗੁਣ ਮੰਗੇਗਾ, ਕਿਉਂਕਿ ਗਿਆਨ ਤੇ ਗੁਣ ਗੁਣ ਸਾਰਿਆਂ ਨੂੰ ਚਾਹੀਦੇ ਆ, ਤਾਂ ਹਰ ਇੱਕ ਨੂੰ ਚਾਹੀਦੇ ਆ, ਹਰੇਕ ਦੇ ਜੀਵਨ ਵਾਸਤੇ ਜ਼ਰੂਰੀ ਹੈ। ਤੇ ਫਿਰ ਉਦੋਂ ਬੰਦਾ ਸਰਬੱਤ ਦਾ ਭਲਾ ਕਰ ਰਿਹਾ, ਸਰਬੱਤ ਦਾ ਭਲਾ ਹੀ ਮੰਗ ਰਿਹਾ ਪਰਮਾ ਗੁਰੂ ਕੋਲੋਂ। ਸੋ ਇਸ ਤਰ੍ਹਾਂ ਅਸੀਂ ਆਪਣੀ ਇਸ ਮੰਗ ਨੂੰ ਬਦਲੀਏ, ਆਪਣੇ ਜੀਵਨ ਨੂੰ ਬਦਲੀਏ।